ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਗਏ ਹਾਂ ਉਹ ਜਗ੍ਹਾ ਤੇ ਜਿਹੜਾ ਸਾਨੂੰ ਸਾਰਾ ਦਿਨ ਖਾਣ ਨੂੰ ਦਿੰਦੀ ਹੈ ਜਿਹੜੀ ਜਗ੍ਹਾ ਸਾਨੂੰ। ਸੋ ਮੱਥਾ ਟੇਕੀਏ ਇਸ ਜਗ੍ਹਾ ਨੂੰ ਪਹਿਲਾਂ ਤਾਂ, ਤੇ ਫਿਰ ਆਪਾਂ ਇੱਥੇ ਕੰਮ ਦੀ ਕਰੀਏ ਸ਼ੁਰੂਆਤ ਤੇ ਵਾਹਿਗੁਰੂ ਦਾ ਸ਼ੁਕਰ ਕਰੀਏ ਕਿ ਇਹ ਰਸੋਈ ਹੈ ਜਿਹੜੀ ਇਹ ਹਮੇਸ਼ਾ ਚੱਲਦੀ ਰਹੇ ਤੇ ਖਾਣ ਨੂੰ ਸਾਨੂੰ ਦਿੰਦੀ ਰਹੇ। ਠੀਕ ਹੈ ਜੀ, 5:15 ਹੋ ਗਏ ਨੇ ਤੇ ਮੈਂ ਉੱਠ ਗਈ ਹਾਂ, ਸਵੇਰ ਦਾ ਟਾਈਮ ਹੈ ਤੇ ਆਪਾਂ ਰੱਖਣ ਲੱਗੇ ਹਾਂ ਹੁਣ ਚਾਹ। ਤੇ ਚਾਹ ਆਪਾਂ ਬਣਾਉਣੇ ਹੁੰਦੇ ਹਾਂ ਹਮੇਸ਼ਾ ਸ਼ੱਕਰ ਦੀ, ਜ਼ਿਆਦਾ ਕੋਸ਼ਿਸ਼ ਰਹਿੰਦੀ ਆ ਕਿ ਸ਼ੱਕਰ ਦੀ ਹੋਵੇ। ਚੀਨੀ ਵੈਸੇ ਲਿਆ ਕੇ ਰੱਖਦੇ ਹਾਂ ਕਿਉਂਕਿ ਜਿਹੜੇ ਗੈਸਟ ਕਦੇ ਆ ਜਾਂਦੇ ਨੇ ਉਹਨਾਂ ਨੂੰ ਆਪਾਂ ਚੀਨੀ ਵਾਲੀ ਚਾਹ ਹੀ ਪਿਲਾਉਂਦੇ ਹੁੰਦੇ ਹਾਂ, ਸ਼ੱਕਰ ਵਾਲੀ ਨਹੀਂ ਪਿਲਾਉਂਦੇ ਕਿਉਂਕਿ ਸਾਰੇ ਸ਼ੱਕਰ ਵਾਲੀ ਚਾਹ ਹੈ ਜਿਹੜੀ ਉਹ ਨਹੀਂ ਲਾਈਕ ਕਰਦੇ ਹੁੰਦੇ, ਹੈ ਨਾ। ਸੋ ਆਪਾਂ ਆਪਣੇ ਘਰ ਆ ਜਿਹੜੇ ਉਹ ਸ਼ੱਕਰ ਜਾਂ ਗੁੜ ਰੱਖਦੇ ਹਾਂ, ਉਹਦੀ ਚਾਹ ਬਣਾਉਂਦੇ ਹੁੰਦੇ ਹਾਂ। ਲਓ ਜੀ, ਇਹ ਜਿਹੜੀਆਂ ਇਲਾਇਚੀਆਂ ਮੈਂ ਪਾ ਰਹੀ ਹਾਂ ਇਹ ਲਿਆਂਦੀਆਂ ਸੀ ਹਜ਼ੂਰ ਸਾਹਿਬ ਤੋਂ ਤੇ ਇਹ ਮੇਰੀ ਜਿਹੜੀ ਭਰਜਾਈ, ਕਜ਼ਨ ਭਰਜਾਈ ਗੁਰਵੀਰ ਹੈ ਤੇ ਉਹ ਲੈ ਕੇ ਆਈ ਸੀ ਸਾਡੇ ਵਾਸਤੇ। Thank you Gurveer, ਸਾਨੂੰ ਇੰਨੀਆਂ ਵਧੀਆ ਇਲਾਇਚੀਆਂ ਲਿਆ ਕੇ ਦਿੱਤੀਆਂ। ਇੰਨੀ ਖੁਸ਼ਬੂ ਆਉਂਦੀ ਆ ਇਹਦੇ ਵਿੱਚੋਂ, ਜਦੋਂ ਹੀ ਆਪਾਂ ਡੱਬਾ ਖੋਲ੍ਹਦੇ ਹਾਂ ਉਹਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਵੈਸੇ ਆਪਾਂ ਜੇ ਬਾਜ਼ਾਰ 'ਚੋਂ ਇਲਾਇਚੀਆਂ ਲੈ ਕੇ ਆਉਂਦੇ ਨਾ, ਅੱਜ ਕੱਲ੍ਹ ਖੁਸ਼ਬੂ ਬਿਲਕੁਲ ਨਹੀਂ ਆਉਂਦੀ ਹੈਗੀ, ਪਰ ਇਹ ਤਾਂ ਡੱਬਾ ਖੋਲ੍ਹਣ ਸਾਰ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਲਓ ਜੀ, ਦੋ ਪਾਤੀਆਂ ਇਲਾਇਚੀਆਂ ਪੱਤੀ ਪਾ ਕੇ ਤੇ ਹੁਣ ਮੈਂ ਕਰ ਦੂੰਗੀ ਇਹਨੂੰ ਸਿਮ 'ਤੇ, ਕਿਉਂਕਿ ਬੀਬੀ ਗਈ ਹੋਈ ਆ ਜੇ ਨਹਾਉਣ ਤੇ ਜੇ ਹੁਣੇ ਚਾਹ ਬਣਾ ਲਈ ਤੇ ਬੀਬੀ ਕਾਫੀ ਟਾਈਮ ਥੋੜ੍ਹਾ ਲੱਗ ਜਾਂਦਾ ਉਹਨੂੰ, ਕਿਉਂਕਿ ਬੀਬੀ ਨਾ ਆਪਦਾ ਸੂਟ ਹੈ ਜਿਹੜਾ ਉਹ ਧੋ ਕੇ ਹੀ ਆਉਂਦੀ ਹੈ। ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਸੇ ਸ਼ਾਇਦ ਵਲੋਗ ਦੇ ਵਿੱਚ ਦੱਸਿਆ ਕਿ ਬੀਬੀ ਨੂੰ ਕਿਸੇ ਦੇ ਕੱਪੜੇ ਧੋਤੇ ਹੋਏ ਪਸੰਦ ਨਹੀਂ ਆਉਂਦੇ, ਉਹ ਆਪਦੇ ਕੱਪੜੇ ਆ ਜਿਹੜੇ ਉਹ ਆਪ ਹੀ ਧੋਂਦੀ ਹੈ। ਤੇ ਮੈਂ ਆਪਦਾ ਸੂਟ ਨਹੀਂ ਧੋਂਦੀ ਆਪ ਤੇ, ਪਰ ਬੀਬੀ ਧੋਂਦੀ ਹੈ। ਮੈਂ ਬਹੁਤ ਵਾਰੀ ਕਿਹਾ ਕਿ ਆਪੇ ਸੰਦੀਪ ਧੋ ਦੂਗੀ, ਵੀ ਤੂੰ ਨਾ ਧੋਇਆ ਕਰ, ਨਹਾ ਕੇ ਸਵੇਰੇ ਨਿਕਲਿਆ ਕਰ, ਤੈਨੂੰ ਕਿੰਨਾ ਟਾਈਮ ਲੱਗ ਜਾਂਦਾ ਹੈ ਬਾਥਰੂਮ 'ਚ। ਪਰ ਬੀਬੀ ਬਈ ਆਪਦੀ ਆਦਤ ਤੋਂ ਮਜਬੂਰ ਹੈ, ਉਹ ਸਾਡੀ ਗੱਲ ਨਹੀਂ ਸੁਣਦੀ ਹੈਗੀ, ਉਹ ਉਹਦੀ ਮਰਜ਼ੀ ਹੈ। ਸੋ ਜੇ ਬੰਦੇ ਦੀ ਮਰਜ਼ੀ ਹੈ ਕੰਮ ਕਰਨ 'ਚ ਤੇ ਫਿਰ ਕੋਈ ਹਰਜ ਨਹੀਂ ਹੈਗਾ, ਉਹਨੂੰ ਕਰ ਲੈਣਾ ਚਾਹੀਦਾ। ਤੇ ਹੁਣ ਮੈਂ ਆਪਦੇ ਖਾਣ ਪੀਣ ਦਾ ਪ੍ਰਬੰਧ ਵੀ ਜਿਹੜਾ ਸਵੇਰੇ ਕਰ ਲੈਂਦੀ ਹੁੰਦੀ ਹਾਂ। ਜਦੋਂ ਉੱਠਦੀ ਹਾਂ ਇੱਕ ਪਾਸੇ ਚਾਹ ਰੱਖ ਦਿੰਦੀ ਹਾਂ, ਦੂਜੇ ਪਾਸੇ ਜੋ ਵੀ ਮੈਂ ਸਕੂਲ ਲੈ ਕੇ ਜਾਣਾ ਹੁੰਦਾ ਫਿਰ ਮੈਂ ਉਹ ਰੱਖ ਲੈਂਦੀ ਹਾਂ। ਹੁਣ ਮੈਂ ਅੱਜ ਓਟਸ ਲੈ ਕੇ ਜਾਣੇ ਨੇ, ਕਿਉਂਕਿ ਮੈਂ ਨਾ ਓਟਸ ਖਾ ਲੈਂਦੀ ਹੁੰਦੀ ਹਾਂ ਉੱਥੇ ਜਾਂਦੀ ਹੋਈ। ਤਾਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਮੈਂ ਦਹੀਂ ਦੇ ਵਿੱਚ ਗੂੰਦ ਕਤੀਰਾ ਪਾ ਕੇ ਖਾ ਜਾਂਦੀ ਹਾਂ। ਤੇ ਹੁਣ ਮੈਂ ਓਟਸ ਜਿਹੜੇ ਉਹ ਬਣਾਉਣ ਲੱਗੀ ਹਾਂ ਤੇ ਸਕੂਲ ਮੈਂ ਓਟਸ ਲੈ ਕੇ ਜਾਊਂਗੀ। ਫਿਰ ਉੱਥੇ ਜਦੋਂ 10:30 ਵਜੇ ਮੈਂ ਇੱਕ ਵਾਰੀ ਫ੍ਰੀ ਹੁੰਦੀ ਹਾਂ, ਥੋੜ੍ਹਾ ਜਿਹਾ ਵਿੱਚੋਂ ਬ੍ਰੇਕ ਮਿਲਦੀ ਆ, ਉਦੋਂ ਮੈਂ ਓਟਸ ਖਾ ਲੈਂਦੀ ਹਾਂ। ਉਦੋਂ ਨੂੰ ਭੁੱਖ ਵੀ ਲੱਗੀ ਆਉਂਦੀ ਹੁੰਦੀ ਹੈ। ਤੇ ਜਦੋਂ 10:30 ਵਜੇ ਦੇ ਓਟਸ ਖਾਧੇ ਹੁੰਦੇ ਨੇ, ਉਸ ਤੋਂ ਬਾਅਦ ਤਾਂ ਫਿਰ ਆ ਕੇ 2:30 ਵਜੇ ਫਿਰ ਮੈਂ ਖਾਣਾ ਖਾਂਦੀ ਹਾਂ। ਮੈਂ ਫੁਲਕਾ ਨਹੀਂ ਲੈ ਕੇ ਜਾਂਦੀ ਤੇ ਨਾ ਹੀ ਮੈਂ ਖਾ ਕੇ ਜਾਂਦੀ ਹਾਂ। ਤੇ ਜਦੋਂ ਮੈਂ 2:30 ਵਜੇ ਆਉਂਦੀ ਹਾਂ, ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਆ, ਉਦੋਂ ਤਾਂ ਫਿਰ ਮੈਨੂੰ ਐਂ ਹੁੰਦਾ ਵੀ ਮੇਰੇ ਜਾਣ ਸਾਰ ਮੈਨੂੰ ਮਤਲਬ ਕਿ ਖਾਣਾ ਮਿਲ ਜੇ। ਜੇ ਸੰਦੀਪ ਨੇ ਅਜੇ ਨਹੀਂ ਬਣਾਇਆ ਹੁੰਦਾ ਫਿਰ ਮੈਂ ਆ ਕੇ ਉਹਨੂੰ ਕਹਿਣੀ, ਅੜੀਏ ਮੇਰੇ ਆਉਂਦੀ ਨੂੰ ਤੂੰ ਫੁਲਕਾ ਬਣਾ ਕੇ ਰੱਖਿਆ ਕਰ, ਮੈਨੂੰ ਤਾਂ ਇਸ ਵੇਲੇ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਆ। ਸੋ ਲਓ ਵੀ ਹੁਣ ਆਪਾਂ ਓਟਸ ਵੀ ਰੱਖਤੇ ਨੇ ਇੱਕ ਪਾਸੇ ਤੇ ਹੁਣ ਆਪਾਂ ਦੁੱਧ 'ਚ ਪਾ ਦਿੰਦੇ ਹਾਂ ਚਾਹ 'ਚ, ਤੇ ਫਿਰ ਮੈਂ ਇਹਨੂੰ ਸਿਮ 'ਤੇ ਕਰ ਦੂੰਗੀ, ਠੀਕ ਹੈ। ਫਿਰ ਮੈਂ ਤੁਹਾਨੂੰ ਬਾਹਰ ਦਿਖਾ ਕੇ ਲਿਆਉਣੀ ਆ ਕਿ ਅੱਜ ਥੋੜ੍ਹਾ ਜਿਹਾ ਮੈਂ ਜਲਦੀ ਉੱਠੀ ਹਾਂ ਅਤੇ ਬਾਹਰ ਹਜੇ ਵੀ ਹਨੇਰਾ ਪਿਆ ਹੈਗਾ, ਠੀਕ ਹੈ ਜੀ। ਪਹਿਲਾਂ ਆਪਾਂ ਦੁੱਧ ਪਾ ਦਈਏ ਅਤੇ ਓਟਸ ਵੀ ਦੇਖ ਲਈਏ ਆਪਣੇ। ਉਹ ਤਾਂ ਮਿੰਟ ਦੋ ਲੱਗਦੇ ਨੇ ਜੀ ਓਟਸ 'ਤੇ ਤਾਂ ਕੋਈ ਟਾਈਮ ਲੱਗਦਾ ਹੀ ਨਹੀਂ ਹੈਗਾ। ਬਸ ਰੱਖੇ ਅਤੇ ਜਦੋਂ ਜਿਵੇਂ ਹੀ ਦੁੱਧ ਗਰਮ ਹੋ ਜਾਂਦਾ, ਚਮਚਾ ਚੁਮਚਾ ਮਾਰੋ, ਕੜਛੀ ਮਾਰੋ, ਜੋ ਵੀ ਉਹਦੇ ਵਿੱਚ। ਚਲੋ ਮੇਰੇ ਤਾਂ ਥੋੜ੍ਹੇ ਜਿਹੇ ਹੀ ਨੇ ਓਟਸ, ਇਸ ਕਰਕੇ ਆਪਾਂ ਤਾਂ ਚਮਚਾ ਮਾਰਾਂਗੇ ਇਹਦੇ ਵਿੱਚ, ਅਤੇ 2 ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੇ ਨੇ। ਚਾਹ ਵਾਲੀ ਗੈਸ ਆਪਾਂ ਕਰਤੀ ਆ ਸਿਮ, ਅਤੇ ਬਸ ਲਗਭਗ ਬਣੇ ਹੀ ਹੋਣਗੇ ਇਹ। ਬਸ ਉਹਦੇ 'ਚ ਵੀ ਮੈਂ ਸ਼ੱਕਰ ਪਾਉਣੀ ਹੁੰਦੀ ਹਾਂ। ਮੈਨੂੰ ਨਾ ਚੀਨੀ ਜਮਾਂ ਹੀ ਚੰਗੀ ਨਹੀਂ ਲੱਗਦੀ ਹੈਗੀ, ਨਾ ਹੀ ਓਟਸ ਦੇ ਵਿੱਚ ਪਾ ਕੇ ਖਾਣ ਨੂੰ ਚੰਗੀ ਲੱਗਦੀ ਹੈ ਅਤੇ ਨਾ ਹੀ ਚਾਹ ਵਗੈਰਾ 'ਚ ਚੰਗੀ ਲੱਗਦੀ ਹੈ। ਚਲੋ ਪੀ ਤਾਂ ਲੈਂਦੇ ਹਾਂ, ਇਹ ਤਾਂ ਹੈ ਨਹੀਂ ਕਿ ਕੋਈ ਸਹੁੰ ਪਾਈ ਹੋਈ ਹੈ। ਸ਼ੱਕਰ ਨਾ ਜਿਹੜੀ ਉਹ ਜੰਮ ਗਈ, ਕਿਉਂਕਿ ਮੌਸਮ ਹੈ ਜਿਹੜਾ ਉਹ ਸਾਉਣ ਭਾਦੋਂ ਦਾ ਥੋੜ੍ਹਾ ਜਿਹਾ ਉਹ ਚੱਲ ਰਿਹਾ ਨਾ, ਅਤੇ ਇਸ ਕਰਕੇ ਉਹ ਜੰਮ ਜਾਂਦੀ ਹੈ ਸ਼ੱਕਰ। ਚਲੋ ਇਹਦੇ 'ਚ ਕੋਈ ਆਪਾਂ ਨੂੰ ਕਿਹੜਾ ਕੋਈ ਇਹ ਕੁਛ ਕਹਿੰਦੀ ਹੈ ਜਾਂ ਖਰਾਬ ਹੈ, ਖਰਾਬ ਨਹੀਂ ਹੈਗੀ ਇਹ, ਅਤੇ ਸਹੀ ਹੈਗੀ ਹੈ ਸ਼ੱਕਰ। ਸੋ ਆਪਾਂ ਇਹਦੇ ਵਿੱਚ ਪਾ ਲਈ ਹੈ ਸ਼ੱਕਰ। ਸ਼ੱਕਰ ਨਾਲ ਓਟਸ ਆ ਜਿਹੜੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਅੱਗੇ ਨਾ ਅਸੀਂ ਡਰਾਈ ਫਰੂਟ ਵੀ ਭਿਉਂ ਦਿੰਦੀਆਂ ਸੀਗੀਆਂ ਅਤੇ ਫਿਰ ਉਹ ਵੀ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਕਰਕੇ ਮੈਂ ਪਾ ਕੇ ਲੈ ਜਾਂਦੀ ਸੀ। ਸੇਬ ਪਾ ਲਓ, ਕੋਈ ਫਰੂਟ ਪਾ ਲਓ, ਫਿਰ ਹੋਰ ਵੀ ਜ਼ਿਆਦਾ ਵਧੀਆ ਲੱਗਦਾ। ਅਤੇ ਪਰ ਹੁਣ ਤਾਂ ਮੈਂ ਇਕੱਲੀ ਸ਼ੱਕਰ ਪਾ ਕੇ ਇਹਦੇ ਵਿੱਚ ਇੱਦਾਂ ਹੀ ਦੁੱਧ 'ਚ ਬੋਇਲ ਕਰਕੇ ਲੈ ਜਾਂਦੀ ਹੁੰਦੀ ਹਾਂ। ਲਓ ਜੀ, ਇਹ ਹੈਗਾ ਆਪਣਾ ਖਾਣਾ ਦਾਣਾ ਇੰਨਾ ਕੁ, ਅਤੇ ਆਪਾਂ ਹੁਣ ਚੱਲਦੇ ਹਾਂ ਬਾਹਰ। ਲਗਭਗ ਆਪਣੇ ਬਣ ਹੀ ਚੁੱਕੇ ਨੇ ਹੁਣ। ਇਹਦੇ 'ਤੇ ਕਿਹੜਾ ਕੋਈ ਟਾਈਮ ਲੱਗਣ ਵਾਲਾ ਓਟਸ 'ਤੇ। ਸਭ ਤੋਂ ਸੌਖਾ ਓਟਸ ਬਣਾਉਣੇ ਸਭ ਤੋਂ ਸੌਖੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਮੈਂ ਇੱਧਰ ਰੱਖੀ ਹੈ ਚਾਹ ਤੇ ਟਾਈਮ ਬਹੁਤ ਹਜੇ ਥੋੜ੍ਹਾ ਹੋਇਆ, 5:15 ਹੋਏ ਨੇ ਸਵੇਰ ਦੇ, ਕੋਈ ਨਹੀਂ ਉੱਠਿਆ ਆਂਢੀ ਗੁਆਂਢੀ। ਤੇ ਇੱਧਰ ਮੈਂ ਬਣਾ ਰਹੀ ਸੀ ਆਪਣੇ ਓਟਸ ਜਿਹੜੇ ਮੈਂ ਲੈ ਕੇ ਜਾਂਦੀ ਹੁੰਦੀ ਹਾਂ ਨਾਲ, ਕਿਉਂਕਿ ਮੈਂ ਓਟਸ ਖਾਂਦੀ ਹੁੰਦੀ ਹਾਂ ਸਵੇਰੇ ਸਵੇਰੇ। ਸਵੇਰੇ ਮਤਲਬ ਇਨ ਦਾ ਸੈਂਸ ਮੈਂ 10:30 ਵਜੇ ਫ੍ਰੀ ਹੁੰਦੀ ਹਾਂ ਜਦੋਂ ਸਕੂਲ 'ਚ, ਤੇ ਮੈਂ ਉਦੋਂ ਓਟਸ ਖਾਂਦੀ ਹਾਂ, ਤੇ ਖਾਣਾ ਮੈਂ ਆ ਕੇ ਖਾਂਦੀ ਹੁੰਦੀ ਹਾਂ ਦੁਪਹਿਰੇ। ਸੋ ਮੈਂ ਓਟਸ ਬਣਾ ਕੇ ਰੱਖ ਦਿੰਦੀ ਹਾਂ ਹੁਣ, ਫਿਰ ਇਹ ਠੰਡੇ ਹੋ ਜਾਣਗੇ, ਫਿਰ ਮੈਂ ਡੱਬੀ ਦੇ ਵਿੱਚ ਪਾ ਕੇ ਲੈ ਜਾਊਂਗੀ। ਤੇ ਚਾਹ ਆਪਾਂ ਰੱਖਤੀ ਸਿਮ 'ਤੇ, ਕਿਉਂਕਿ ਬੀਬੀ ਨਹਾਉਂਦੀ ਹੈ, ਤੇ ਉਨੀ ਦੇਰ 'ਚ ਬੀਬੀ ਨਹਾ ਲੂਗੀ, ਉਦੋਂ ਤੱਕ ਆਪਣਾ ਚਾਹ ਨੂੰ ਉਬਾਲਾ ਆ ਜਾਊਗਾ। ਤੇ ਓਟਸ ਆਪਾਂ ਬਸ ਆਪਣੇ ਰੈਡੀ ਆ। ਫਿਰ ਮੈਂ ਤੁਹਾਨੂੰ ਬਾਹਰ ਗੇੜਾ ਕਢਾਉਣੀ ਆ ਕਿ ਹਜੇ ਕਿੰਨਾ ਹਨੇਰਾ ਪਿਆ। ਲਓ ਜੀ, ਆਪਾਂ ਜਾਲੀ ਦੇ ਕੇ ਰੱਖ ਦਿੰਦੇ ਹਾਂ। ਲਓ, ਇਹ ਕਰਤੇ ਆਪਾਂ ਬੰਦ। ਇਹ ਤਾਂ 2 ਮਿੰਟ ਦਾ ਕੰਮ ਹੁੰਦਾ ਬਸ, ਫਟਾਫਟ ਬਣ ਜਾਂਦੇ ਆ।
ਚਲੋ ਹੁਣ ਮੈਂ ਦਿਖਾ ਕੇ ਲਿਆਉਣੀ ਤੁਹਾਨੂੰ ਬਾਹਰ ਦਾ ਗੇੜਾ ਕੱਢੀਏ। ਰਾਤ ਮੈਨੂੰ ਲੱਗਦਾ ਮੀਂਹ ਆਇਆ। ਅੱਜ ਹੈਗੀ ਹੈ ਜੀ 30 ਤਰੀਕ, 30 ਤਰੀਕ ਹੈ ਤੇ ਦਿਨ ਮੰਗਲਵਾਰ। ਦੇਖੋ ਰਾਤ ਨੂੰ ਨਾ ਬਾਰਿਸ਼ ਹੋਈ ਹੈ, ਇਸੇ ਕਰਕੇ ਇੱਥੇ ਪਾਣੀ ਖੜਾ ਹੈ। ਤੁਹਾਨੂੰ ਪਤਾ ਨਹੀਂ ਇਹ 'ਚ ਕੈਮਰੇ 'ਚ ਪਤਾ ਲੱਗਦਾ ਕਿ ਨਹੀਂ। ਆਹ ਸਾਰੇ ਨਾ ਪਾਣੀ ਖੜਾ ਇੱਥੇ ਖੜ ਜਾਂਦਾ ਸਾਡੇ ਇੱਥੇ ਵਿਹੜੇ 'ਚ ਨਾ, ਥੋੜਾ ਨੀਵਾਂ ਹੈ ਤੇ ਇਹਦੇ 'ਚ ਇੱਥੇ ਇੱਕ ਪਾਣੀ ਖੜ ਜਾਂਦਾ ਹੁੰਦਾ, ਸਾਨੂੰ ਫਿਰ ਪਤਾ ਲੱਗ ਜਾਂਦਾ ਕਿ ਬਾਰਿਸ਼ ਹੋਈ ਹੈ। ਲਓ ਆਪਾਂ ਉਨੀ ਦੇਰ 'ਚ ਇੱਧਰੋਂ ਲਾਈਟ ਬੰਦ ਕਰਾਈਏ। ਆਹ ਦੇਖੋ ਸਾਰਾ ਫਰਸ਼ ਗਿੱਲਾ ਹੋਇਆ ਪਿਆ ਇੱਧਰ। ਚਲੋ ਬੂਟਿਆਂ ਨੂੰ ਵੀ ਥੋੜਾ ਜਿਹਾ ਆਰਾਮ ਮਿਲ ਜਾਂਦਾ ਜਦੋਂ ਬਾਰਿਸ਼ ਵਗੈਰਾ ਹੁੰਦੀ ਹੈ, ਬੜੇ ਚੰਗੇ ਲੱਗਦੇ ਨੇ ਇਹ। ਲਓ ਜੀ ਬੀਬੀ ਆ ਗਈ ਨਹਾ ਕੇ, ਪਰ ਮੈਂ ਤਾਂ ਆਪਦੀ ਚਾਹ ਪੀ ਲਈ ਤੇ ਕਿਉਂਕਿ ਫਿਰ ਉਹ ਜ਼ਿਆਦਾ ਠੰਡੀ ਹੋ ਜਾਣੀ ਸੀ ਫਿਰ।
ਚੁੰਨੀ ਤਾਂ ਲੈ ਲਾ।
ਚੱਲ ਕੋਈ ਨਾ,
ਚੁੰਨੀ ਪੁਰਾਣੇ ਰਿਵਾਜ ਦੀ ਹੈ,
ਪੁਰਾਣੇ ਰਿਵਾਜ ਹੀ ਤਾਂ ਮਿਲਦੇ ਨਹੀਂ ਹੁਣ।
ਸੁਭਾਅ ਹੀ ਪਿਆ ਵਿਆ।
ਹੋਰ ਤੇ ਬੀਬੀ ਦੀ ਚਾਹ ਮੈਂ ਇੱਥੇ ਢੱਕ ਕੇ ਰੱਖਤੀ ਸੀਗੀ, ਮੈਂ ਕਿਹਾ ਚੱਲ ਠੰਡੀ ਨਾ ਹੋ ਜੇ, ਤੇ ਮੈਂ ਤਾਂ ਆਪਦੀ ਚਾਹ ਪੀ ਲਈ। ਤੇ
ਵਾਹਿਗੁਰੂ ਵਾਹਿਗੁਰੂ।
ਆਹ ਦੇਖੋ ਬੀਬੀ ਦਾ ਤਰੀਕਾ, ਬੀਬੀ ਤਾਂ ਕਰਕੇ ਆਹ ਨਾ ਪੁਰਾਣੀ ਜਿਹੀ ਚੁੰਨੀ ਕੋਲੇ ਰੱਖਦੀ ਹੈ ਵੀ ਜਿਵੇਂ ਨਹਾ ਨੂਹ ਕੇ ਆਈ ਜਾਂ ਵੈਸੇ ਵੀ ਜਿਵੇਂ ਅਰਦਾਸ ਕਰਕੇ ਆਉਂਦੀ ਹੈ ਹਨਾ, ਫਿਰ ਉਹ ਨੰਗੇ ਪੈਰੀਂ ਜਾਂਦੀ ਹੈ ਲੋਬੀ 'ਚ ਤੇ ਫਿਰ ਉਹ ਪੈਰਾਂ ਨੂੰ ਫਿਰ ਵੀ ਚਲੋ ਜਿੰਨੀ ਮਰਜ਼ੀ ਸਫਾਈ ਰੱਖ ਲਓ, ਪੈਰਾਂ ਨੂੰ ਕੁਛ ਨਾ ਕੁਛ ਲੱਗ ਹੀ ਜਾਂਦਾ ਹੈ ਨਾ। ਇੱਕ ਤਾਂ ਮੈਟ ਰੱਖਿਆ ਹੋਇਆ ਬੈੱਡ ਦੇ ਨਾਲ ਹੀ, ਉੱਤੇ ਪੈਰ ਘਸਾ ਲੈਂਦੀ ਹੈ ਤੇ ਫਿਰ ਉਸ ਤੋਂ ਬਾਅਦ ਆਹ ਜਿਹੜਾ ਦੁਪੱਟਾ ਹੈ ਪੁਰਾਣਾ ਜਿਹਾ ਇੱਕ ਰੱਖਿਆ ਹੋਇਆ, ਉਹਦੇ 'ਤੇ ਪੈਰ ਰੱਖ ਕੇ ਬਹਿ ਜਾਂਦੀ ਹੈ। ਕਿਉਂਕਿ ਇਹ ਨਾ ਬੈੱਡ ਸ਼ੀਟ ਜ਼ਿਆਦਾ ਬਹੁਤ ਲਾਈਟ ਕਲਰ ਦੀ ਹੈਗੀ ਹੈ ਤੇ ਆਪਾਂ ਲਾਈਟ ਕਲਰ ਦੀਆਂ ਹੀ ਜ਼ਿਆਦਾ ਮੈਂ ਰੱਖਦੀ ਹੁੰਦੀ ਹਾਂ, ਫਿਰ ਉਹ ਉੱਥੋਂ ਗੰਦੀਆਂ ਹੋ ਜਾਂਦੀਆਂ ਨੇ। ਸੋ ਬੀਬੀ ਦਾ ਇਹ ਆਪਣਾ ਵਧੀਆ ਤਰੀਕਾ ਹੈਗਾ, ਸਚਿਆਰੀ ਬੀਬੀ ਐਵੇਂ ਥੋੜ੍ਹੀ ਕਹਿੰਦੇ ਨੇ ਸਚਿਆਰੀ ਬੀਬੀ, ਸੱਚੀ ਹੀ ਸਚਿਆਰੀ ਹੈ ਬੀਬੀ। ਆਹ ਦੇਖੋ ਕਿੰਨਾ ਧਿਆਨ ਰੱਖਦੀ ਹੈ ਹਰੇਕ ਚੀਜ਼ ਦਾ।
ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਿਆ ਕਿ ਮੈਂ ਉੱਠ ਖੜੀ ਅੱਜ ਸਦੇਹਾ, ਉਹ ਤਾਂ ਉੱਠ ਖੜੀ, ਵੈਸੇ ਤਾਂ ਮੈਂ ਲੇਟ ਹੀ ਉੱਠਦੀ ਹੁੰਦੀ ਆ। ਅੱਗੇ ਤਾਂ ਮੈਨੂੰ 5:30, 5:45, ਕਈ ਵਾਰੀ 6 ਹੋ ਜਾਂਦੇ ਨੇ ਹਨਾ, ਤੇ 7:30 ਮੈਂ ਘਰੋਂ ਜਾਣਾ ਹੁੰਦਾ ਸਕੂਲ। ਤੇ ਅੱਜ ਮੈਂ ਤਾਂ ਉੱਠ ਖੜੀ ਜਲਦੀ ਕਿਉਂਕਿ ਮੈਂ ਜਲਦੀ ਸੌਂ ਗਈ ਸੀ। ਤੇ ਬੰਦੇ ਨੂੰ ਛੇਤੀ ਸੌਣਾ ਚਾਹੀਦਾ, ਤਾਂ ਹੀ ਫਿਰ ਉਹ ਜਲਦੀ ਉੱਠ ਖੜਦਾ। ਤੇ ਅੱਗੇ ਲੋਕ ਟਾਈਮ ਨਾਲ ਤਾਂ ਹੀ ਸੌਂਦੇ ਸੀਗੇ, ਟਾਈਮ ਨਾਲ ਸੌਂ ਜਾਂਦੇ ਮੈਨੂੰ ਲੱਗਦਾ, ਤੇ ਸਵੇਰੇ 4 ਵਜੇ ਉੱਠ ਖੜਦੇ ਸੀ।
ਤੜਕੇ ਸੁਬਾਹ ਉੱਠਣਾ ਸੀ। ਹਾਂ, ਉੱਠਣਾ ਸੀ 4 ਵਜੇ,
ਹਾਂ, ਤੇ ਹੁਣ ਸਾਰੇ ਉਲਟਾ ਹੋ ਗਿਆ ਸਾਰਾ ਕੰਮ ਹੀ। ਸੋ
ਜਦੋਂ ਨਰਮਿਆਂ ਦੀ ਰੁੱਤ ਹੁੰਦੀ। ਹਾਂ, ਵੀ ਉਹ ਤਾਰਾ ਵੇਖ ਕੇ ਉੱਠਣਾ ਵੀ ਹੁਣ 3 ਵੱਜ ਗਏ ਹੋਣੇ ਆ। ਤੇ ਫਿਰ ਜਦੋਂ ਨਰਮੇ ਦੀ ਰੁੱਤ ਸੀ ਉਦੋਂ ਛੇਤੀ ਕਾਹ ਸੀ ਨਰਮੇ ਨੂੰ ਜਾਣ ਨੂੰ, ਫਿਰ ਬੰਦੇ ਬੋੜੀ ਬੋੜੀ ਕਰਦੇ ਸੀ, ਛੇਤੀ ਆਖਦੇ ਨਿਕਲੋ ਬਾਹਰ, ਤੁਰਦੀਆਂ ਨਹੀਂ, ਲੋਕਾਂ ਦੀਆਂ ਬੁੜੀਆਂ ਗਈਆਂ, ਤੁਸੀਂ ਅਜੇ ਘਰੇ ਫਿਰਦੀਆਂ, ਲੜਦੇ ਸੀ।
ਤੁਸੀਂ ਦੱਸਿਓ ਕਿਹੜੇ ਕਿਹੜੇ ਨੇ ਨਰਮਾ ਚੁਗਿਆ? ਵੈਸੇ ਨਰਮਾ ਤਾਂ ਅਸੀਂ ਚੁਗਿਆ ਹੈਗਾ, ਮੈਂ ਵੀ ਚੁਗਿਆ। ਜਿਸ ਦਿਨ ਛੁੱਟੀ ਹੁੰਦੀ ਸੀ ਉਦੋਂ ਜਾਂਦੇ ਹੁੰਦੇ ਸੀ ਨਰਮਾ ਚੁਗਣ।
ਨਾ ਤੇਰੇ ਪਾਪਾ ਜੀ ਤਾਂ ਪੜ੍ਹਨ ਪੁੜਨ ਦਾ ਨਹੀਂ ਬਾਹਲਾ ਕਰਦੇ ਸੀ, ਸ਼ਨੀਵਾਰ ਨੂੰ ਛੁੱਟੀ ਕਰਾ ਲੈਂਦੇ, ਆਖਦੇ ਸ਼ਨੀਵਾਰ ਦੀ ਛੁੱਟੀ ਕਰਾ ਦੇਣੀ ਜਵਾਕਾਂ ਨੂੰ ਤੇ 2 ਦਿਨ ਨਰਮਾ ਚੁਗਣਗੇ, ਫਿਰ 2 ਦਿਨ ਨਰਮਾ ਚੁਗਦੇ, ਹਾਂ ਸਾਰੇ ਜਾਣੇ।
ਹਾਂ, ਨਰਮਾ ਕਪਾਹ ਚੁਗਣ 'ਚ ਬੜਾ ਮਜ਼ਾ ਆਉਂਦਾ ਘਰ ਦੇ ਨਾਲੋਂ।
ਹਾਂ, ਤੇ ਨਾਲੇ ਵੇਲਾ ਨਾਲੇ ਸਾਂਝਾ ਘਰ ਸੀ, ਆਏ ਨਹੀਂ ਸੀ ਮੇਰੇ ਤੇਰੇ ਕੋਈ ਵੀ ਸਾਡੇ ਜਵਾਕ ਪੜ੍ਹਦੇ ਅਸੀਂ ਕਾਹਤੋਂ ਚੱਜ ਨਾ, ਜਮਾਂ ਹੀ ਤੇਰੇ ਪਾਪਾ ਜੀ ਤਾਂ ਹੈ ਹੀ ਨਹੀਂ ਸੀ। ਹਾਂ ਹਾਂ, ਭੋਰਾ ਹੀ ਨਹੀਂ ਸੀ ਮਨ 'ਚ ਕੋਈ ਗੱਲ ਉਹਨਾਂ ਦੀ ਵੀ ਸਾਂਝਾ ਘਰ ਆਪਾਂ ਐਵੇਂ ਜਵਾਕਾਂ ਨੂੰ ਔਖੇ ਕਰਕੇ ਨਾ, ਆਂਦੇ ਚੁਗੋ ਹਮਲਾ ਮਾਰੋ ਸਾਰੇ ਜਾਣੇ।
ਜਮਾਂ ਹੀ। ਉਹ ਅੱਜ ਕੱਲ੍ਹ ਲੋਕ ਇੱਕ ਦੂਜੇ ਤੇ ਸੜਦੇ ਆ, ਮੱਚਦੇ ਆ ਵੀ ਸ਼ਰੀਕ ਆ ਜਿਹੜੇ ਉਹ ਸਗੋਂ ਪਿੱਛੇ ਪਿੱਛੇ ਜਾਣ, ਅਗਲਾ ਕਹਿੰਦਾ ਹਨਾ ਬਸ ਇਹ ਬਾਣੀ ਐ ਗਿਆ, ਕਾਲੀ ਕੀੜੀ ਫਿਰ ਗਈ, ਕਾਲੀ ਕੀੜੀ ਫਿਰ ਗਈ ਦਾ ਮਾਹੌਲ ਹੀ ਇਹੋ ਜਿਹਾ ਬਣ ਗਿਆ।
ਹਾਂ, ਨਾ ਨਾ, ਹਾਂ,
ਤੇ ਪਰ ਪਾਪਾ ਜੀ ਨਹੀਂ ਆਏ ਸੀਗੇ, ਪਾਪਾ ਜੀ ਨੂੰ ਤਾਂ ਇੰਨੀ ਖੁਸ਼ੀ ਹੁੰਦੀ ਸੀ ਜਦੋਂ ਕੋਈ ਆਂਢੀ ਗੁਆਂਢੀ ਦਾ ਬੱਚਾ ਵਧੀਆ ਕੁਛ ਨਾ ਕੁਛ ਕਰ ਜਾਂਦਾ ਜਾਂ ਕੁਛ ਵੀ ਹਨਾ, ਅਗਲੇ ਕੋਈ ਚੀਜ਼ ਲੈ ਕੇ ਆਉਂਦੇ, ਕੋਈ ਟਰੈਕਟਰ ਲਿਆਂਦਾ, ਪਾਪਾ ਜੀ ਨੂੰ ਇੰਨੀ ਖੁਸ਼ੀ ਹੁੰਦੀ।
ਸੋਚ ਬਾਹਲੀ ਵਧੀਆ ਸੀ। ਹਾਂ ਹਾਂ, ਬਾਹਲੀ।
ਉਹ ਰਿਸ਼ਤੇਦਾਰ ਵੀ ਫੋਨ ਕਰਕੇ ਦੱਸ ਦਿੰਦੇ ਹੁੰਦੇ ਸੀ।
ਹਾਂ
ਬਾਹਲੇ ਪਾਪਾ ਜੀ ਦਾ ਸੁਭਾਅ ਏਦਾਂ ਹੀ ਸੀ, ਬਾਹਲੇ ਫੱਕਰ ਬੰਦੇ ਸੀ ਸੁਭਾਅ ਦੇ, ਔਖੇ ਵੀ ਨਹੀਂ ਹੋਏ ਉਹ ਕਦੇ।
ਹਾਂ, ਤੇ ਉਹਨਾਂ ਨੇ ਲੁਕੋ ਕੇ ਵੀ ਕੁਛ ਨਹੀਂ ਰੱਖਿਆ, ਮਾਲਕ ਨੇ ਕੁਛ ਵੀ ਨਹੀਂ ਲੁਕੋਇਆ, ਹੁੰਦਿਆਂ ਹੁੰਦਿਆਂ ਹੀ ਸਾਰਾ ਕੁਛ ਹੋ ਗਿਆ ਤੁਹਾਡਾ।
ਲੁਕੋ ਕੇ ਵੀ ਵਾਧੂ ਦਿੱਤਾ,
ਹਾਂ, ਪਰ ਜੇ ਤੁਸੀਂ ਪੜ੍ਹਦੀਆਂ ਸੀ ਉਹਨਾਂ ਦੇ ਦਿਲ ਦੀਆਂ ਗੱਲਾਂ ਵੀ ਸਾਰੀਆਂ ਪੂਰੀਆਂ ਹੋਈਆਂ।
ਵਾਧੂ ਦਿੱਤਾ।
ਆਏਂ ਆਖਦੇ ਸੀ ਕੁੜੀਆਂ ਨੂੰ ਤਾਂ ਟੀਚਰ ਬਣਾਵਾਂਗੇ ਤੇ ਮੁੰਡਿਆਂ ਨੂੰ ਵੀ ਮੈਂ ਪੁਲਿਸ 'ਚ ਨਹੀਂ ਲਵਾਉਣਾ ਮੁੰਡੇ।
ਅਦੇਸ਼ ਦੇ ਪਾਪਾ ਦਾ ਦੁੱਖ ਵੀ ਨਹੀਂ ਲੈ ਕੇ ਗਏ ਜਾਂਦੇ,
ਹਾਂ ਹਾਂ, ਸੱਚੀ। ਅੱਗੇ ਮੈਂ ਆਖਿਆ ਵੀ ਉਹ ਤਾਂ ਕਰਮਾਂ ਵਾਲੇ ਸੀ।
ਕਰਮ ਵਾਲੇ ਸੀ, ਉਹ ਤਾਂ ਸੁੱਖ ਸੁੱਖ 'ਚ ਹੀ ਗਏ ਨੇ।
ਹਾਂ, ਅੱਗੇ ਗੋਲੀ ਵਾਲੀ ਵੀ ਇਹ ਜਿਹੜਾ ਦੁੱਖ ਸੀ ਉਹ ਤੈਨੂੰ ਹੀ ਮਿਲਣਾ ਸੀ।
ਤੈਨੂੰ ਮਿਲਣਾ ਨਹੀਂ, ਤੂੰ ਮੇਰਾ ਸਹਾਰਾ ਬਣਨਾ ਸੀ।
ਹਾਂ, ਵੀ ਉਹ ਤੈਨੂੰ ਪਾਪਾ ਜੀ ਤਾਂ ਆਪਦੇ ਫਰਜ਼ ਨਿਭਾ ਗਏ, ਉਹ ਤੈਨੂੰ ਸਹਾਰਾ ਛੱਡ ਗਏ ਬਸ।
ਬੀ ਪੋਜ਼ਿਟਿਵ।
ਫਿਰ ਜੇ ਪਾਪਾ ਜੀ ਹੁੰਦੇ ਫਿਰ ਨਾ ਤਾਂ ਤੁਸੀਂ ਇੱਥੇ ਦੋਵੇਂ ਰਹਿ ਸਕਦੇ ਸੀ,
ਪਾਪਾ ਜੀ ਨੇ ਰਹਿਣਾ ਨਹੀਂ ਸੀ ਇੱਕ ਥਾਂ ਤਾਂ, ਪਾਪਾ ਜੀ ਰਹਿ ਨਹੀਂ ਸਕਦੇ ਸੀ, ਉਹਨਾਂ ਨੂੰ ਖੇਤ ਬਿਨਾਂ ਨਹੀਂ ਸਰਦਾ ਸੀ, ਪਿੰਡ ਬਿਨਾਂ ਨਹੀਂ ਸਰਦਾ ਸੀ।
ਨਾ ਪਾਪਾ ਜੀ ਇਕੱਲੇ ਰਹਿ ਸਕਦੇ ਸੀ। ਹਾਂ, ਵੀ ਨਾ ਨਾ ਉਹ ਇਕੱਲੇ ਰਹਿੰਦੇ ਸੀ, ਤੇ ਵੀ ਉਹ ਪਰਮਾਤਮਾ ਨੇ ਪਹਿਲਾਂ ਹੀ ਐ ਕਰਤਾ।
ਜਦੋਂ ਨਾ ਪਾਪਾ ਜੀ ਦੀ ਡੈਥ ਹੋਈ ਹੈ ਤੇ ਉਦੋਂ ਸਾਨੂੰ ਐਂ ਲੱਗਿਆ ਕਰੇ, ਪਹਿਲਾਂ ਤਾਂ ਐਂ ਲੱਗਿਆ ਕਰੇ ਵੀ ਲੋਕਾਂ ਦੇ ਮਾਂ ਪਿਓ ਜਦੋਂ ਚਲੇ ਜਾਂਦੇ ਲੋਕ ਜਿਉਂਦੇ ਕਿਵੇਂ, ਐਂ ਲੱਗਦਾ ਹੁੰਦਾ ਸੀ।
ਹਾਂ ਹਾਂ,
ਤੇ ਫਿਰ ਦੇਖ ਲਓ ਪਾਪਾ ਜੀ ਗਏ ਤੇ ਫਿਰ ਵੀ ਉਦੋਂ ਬਾਅਦ ਬੰਦਾ ਹੌਲੀ ਹੌਲੀ ਹੁੰਦਾ ਹੁੰਦਾ ਸੈੱਟ ਹੋ ਜਾਂਦਾ ਹਨਾ। ਇੱਕ ਵਾਰੀ ਤਾਂ ਐਂ ਹੋ ਗਿਆ ਸੀ ਵੀ ਪਤਾ ਨਹੀਂ ਖੁਦਕੁਸ਼ੀ ਹੋ ਗਈ ਹਨਾ, ਚਾਣ ਚੱਕ ਸੀ।
ਝਟਕਾ ਵੱਜਦਾ ਕਿ ਚਾਣ ਚੱਕ ਸੀ।
ਫਿਰ ਦੇਖ ਲਓ ਉਦੋਂ ਬਾਅਦ ਜਦੋਂ ਅਦੇਸ਼ ਦੇ ਪਾਪਾ ਗਏ ਆ, ਉਦੋਂ ਬਾਅਦ ਤਾਂ ਫਿਰ ਮੈਨੂੰ ਪਾਪਾ ਜੀ ਦੀ ਮੌਤ ਮੌਤ ਹੀ ਨਹੀਂ ਲੱਗਦੀ।
ਮੈਨੂੰ ਆਪ ਨਹੀਂ, ਮੈਂ ਹੁਣ ਤੇਰੇ ਪਾਪਾ ਜੀ ਤਾਂ ਮੈਨੂੰ ਭੋਰਾ ਹੀ ਦੁੱਖ ਨਹੀਂ, ਹੁਣ ਦੁੱਖ ਹੀ ਨਹੀਂ।
ਮੈਨੂੰ ਵੀ ਨਹੀਂ, ਮੈਨੂੰ ਵੀ ਹੈ ਨਹੀਂ।
ਉਦੋਂ ਪਿੱਛੋਂ ਵੀ ਜਾਣੀ ਦੁੱਖ ਹੀ ਘਟ ਗਿਆ, ਵੀ ਉਹ ਜਦੋਂ ਆਂਹਦੇ ਹੁੰਦੇ ਵੱਡਾ ਦੁੱਖ ਟਿਕ ਜੇ ਢਿੱਡ 'ਚ, ਤੇ ਫਿਰ ਉਹ ਉਹਨੂੰ ਭੁੱਲ ਜਾਂਦਾ ਅਗਲਾ, ਉਹ ਛੋਟਾ ਲੱਗਦਾ। ਇਹ ਹੁਣ ਬਾਹਲਾ ਵੱਡਾ ਬਣ ਗਿਆ, ਇਹ ਤਾਂ ਭੁੱਲਣ ਵਾਲਾ ਹੈ ਹੀ ਨਹੀਂ।
ਉਹਨਾਂ ਦਾ ਤਾਂ ਹੁਣ ਕੋਈ ਦੁੱਖ ਹੀ ਨਹੀਂ ਵੀ ਸਾਰਾ ਕੁਝ ਵੇਖ ਕੇ ਗਏ ਆ। ਹਾਂ, ਹੱਥੀਂ ਕਰ ਗਏ ਆਪਦੇ ਜਵਾਕਾਂ ਦਾ, ਪੜ੍ਹਾ ਗਏ, ਲਿਖਾ ਗਏ।
ਕਮ ਸੇ ਕਮ ਬੰਦਾ ਨਾ ਆਪਦੇ ਬੱਚਿਆਂ ਦਾ ਜ਼ਰੂਰ ਕਰਦਾ, ਇੰਨੀ ਕੁ ਉਮਰ ਤਾਂ ਰੱਬ ਸਭ ਨੂੰ ਦੇਵੇ
ਹਾਂ ਹਾਂ, ਚਲੋ ਆਏ ਵੀ ਹਰਮੰਦਰ ਸਿੰਘ ਆਪਦੇ ਬੱਚੇ ਦਾ ਕਰ ਜਾਂਦਾ, ਇਹ ਸ਼ੌਂਕ ਪੂਰੇ ਕਰ ਲੈਂਦੇ ਦੋਵੇਂ ਜਾਣੇ।
ਵੀ ਆਪਦੇ ਬੱਚਿਆਂ ਦਾ ਜ਼ਰੂਰ ਕਰ ਲਏ, ਇੰਨਾ ਕੁ ਟਾਈਮ ਰੱਬ ਸਾਰਿਆਂ ਨੂੰ ਦੇ ਦੇਵੇ।
ਹਾਂ, ਉਹ ਹੁਣ ਮੈਨੂੰ ਛੋਟਾ ਦੁੱਖ ਹੀ ਲੱਗਣ ਲੱਗ ਗਿਆ।
ਮਗਰ ਜਵਾਕਾਂ ਨੇ ਸਾਂਭ ਲਿਆ।
ਹਾਂ
ਜਿਹੜਾ ਬੰਦਾ ਆਪਦੇ ਸਾਰੇ ਕੰਮ ਪੂਰੇ ਕਰਦੇ ਆ, ਉਮਰ ਵਧੀਆ ਲੈ ਜੇ, ਮੈਂ ਤਾਂ ਕਹਿੰਦੀ ਹਾਂ ਉਹਦੇ ਜੇ ਉਹ ਐਂ ਇੱਕਦਮ ਹੀ ਚਲਿਆ ਜਾਂਦਾ ਜਿਵੇਂ ਪਾਪਾ ਜੀ ਗਏ ਆ, ਤੇ ਉਹ ਤਾਂ ਉਹਦਾ ਜਾਣਾ ਕੋਈ ਉਹ ਨਹੀਂ ਹੈਗਾ, ਦੁੱਖ ਦੇਣ ਵਾਲਾ ਨਹੀਂ ਹੈਗਾ।
ਬਸ। ਹਾਂ
ਉਦੋਂ ਜ਼ਰੂਰ ਲੱਗਦਾ ਸੀਗਾ, ਪਰ ਉਦੋਂ ਬਾਅਦ ਜਿਹੜੀ ਆਹ ਸੱਟ ਦਿੱਤੀ ਹੈ ਨਾ ਅਦੇਸ਼ ਦੇ ਪਾਪਾ ਨੇ, ਉਹ ਉਹਦੇ ਸਾਹਮਣੇ ਹੁਣ ਉਹ ਕੁਛ ਲੱਗਦੀ ਨਹੀਂ।
ਹਾਂ, ਉਹ ਤਾਂ ਹੁਣ ਕੁਛ ਵੀ ਨਹੀਂ ਦੁੱਖ ਲੱਗਦਾ। ਇਹ ਦੁੱਖ ਨਾ ਹੁੰਦਾ ਤੇ ਐਂ ਲੱਗਦਾ ਵੀ ਹਾਰਦੀ ਨਹੀਂ ਸੀ ਮੈਂ ਤਾਂ,
ਕਰਨਾ ਕੀ ਸੀ,
ਵੀ ਬੱਚਿਆਂ ਮੈਨੂੰ ਸੌਖੀ ਸੀ।
ਸੌਖੀ ਸੀ।
ਹੁਣ ਐਂ ਵੀ ਅਗਲਾ ਤਾਂ ਕਹਿ ਦਿੰਦਾ ਵੀ ਪੈਸਾ ਹੈਗਾ, ਪੈਸਾ ਹੈਗਾ, ਹਨਾ।
ਪੈਸੇ ਨੂੰ ਕੀ,
ਤੇ ਪੈਸਾ ਪਤਾ ਮੈਂ ਕਹਿੰਦੀ ਪੈਸਾ
ਪੈਸਾ ਆਪਦੇ ਥਾਂ,
ਪੈਸਾ ਬੰਦੇ ਦੇ ਥਾਂ ਤਾਂ ਨਹੀਂ।
ਨਾ ਹੋਵੇ,
ਹਾਂ ਨਹੀਂ ਪੈਸਾ ਆਪਦੇ ਥਾਂ ਹੈ।
ਹਾਂ ਹਾਂ, ਬੰਦੇ ਦੀ ਘਾਟ ਨਾ ਹੋਵੇ, ਪੈਸਿਆਂ ਦੀ ਘਾਟ ਤਾਂ ਬੰਦਾ ਝੱਲ ਲੈਂਦਾ।
ਮੈਂ ਕਹਿੰਦੀ ਹਾਂ ਪੈਸਾ ਨਾ ਹੋਵੇ, ਬੰਦਾ ਹੋਵੇ। ਪੈਸੇ ਤੋਂ ਬਿਨਾਂ ਕੀ ਹੈ? ਪੈਸਾ ਤਾਂ ਬੰਦਾ ਹੋਊਗਾ ਤੇ ਕਮਾ ਲੂਗਾ।
ਹਾਂ
ਗੱਲ ਤਾਂ ਇਹ ਹੈ ਨਾ ਵੀ ਪੈਸੇ ਨੂੰ ਬੰਦਾ ਚੱਕ ਕੇ ਤੁਰਿਆ ਫਿਰੇ, ਤੇ ਜੇ ਬੰਦਾ ਹੀ ਨਹੀਂ ਹੈਗਾ, ਉਹ ਜਿਹੜੀ ਕਮੀ ਹੈ ਨਾ ਉਹ ਕਦੇ ਨਹੀਂ ਭਰਨੀ ਹੁੰਦੀ, ਉਹ ਪੂਰੀ ਨਹੀਂ।
ਹਾਂ, ਬੰਦਿਆਂ ਦੀ ਘਾਟ ਤਾਂ ਪੂਰੀ ਹੋ ਹੀ ਨਹੀਂ ਸਕਦੀ। ਪੈਸਾ ਕੀ ਕਰੂਗਾ? ਠੀਕ ਹੈ, ਪੈਸਾ ਵੀ ਚਾਹੀਦਾ, ਐ ਨਹੀਂ ਪੈਸੇ ਨਾਲ ਅਗਲਾ ਟਾਈਮ ਟਪਾ ਲੈਂਦਾ, ਤੇ ਪਰ ਜਿਹੜੀ ਬੰਦਿਆਂ ਦੀ ਘਾਟ ਹੈ ਉਹ ਤਾਂ ਨਹੀਂ ਪੂਰੀ ਹੁੰਦੀ।
ਹੁਣ ਆਏ ਆ ਵੀ ਪੈਸਾ ਚੱਕ ਕੇ ਤੁਰੇ ਫਿਰਦੇ, ਪੈਸੇ ਨੇ ਕੀ ਕੀਤਾ?
ਹਾਂ, ਪੈਸੇ ਨੇ ਕੀ ਆਸਰਾ ਦਿੱਤਾ?
ਕੁਛ ਨਹੀਂ ਕੀਤਾ ਪੈਸੇ ਨੇ।
ਹਾਂ,
ਪੈਸਾ ਸਾਰਾ ਕੁਛ ਨਹੀਂ ਹੈਗਾ, ਸਾਰਾ ਕੁਛ ਨਹੀਂ ਹੈ ਪੈਸਾ।
ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ।
ਪਤਾ ਕੀ ਹੈ, ਬੰਦਾ, ਮੈਂ ਕਹਿੰਦੀ ਆ ਵੀ ਗਰੀਬੀ ਤਾਂ ਬੰਦਾ ਕੱਢ ਲੈਂਦਾ ਜੇ ਤੁਹਾਡੇ, ਦੇਖੋ ਮੈਂ ਕਹਿੰਦੀ ਹੱਥ ਪੈਰ ਵੀ ਸਲਾਮਤ ਹੋਣ ਤੁਹਾਨੂੰ ਦਿੱਤੇ ਆ, ਉਹ ਬੰਦਾ ਗਰੀਬ ਨਹੀਂ ਹੈਗਾ ਜਿਹਦੇ ਹੱਥ ਪੈਰ ਸਲਾਮਤ।
ਕੱਟ ਲੈਂਦਾ। ਹਾਂ, ਗਰੀਬੀ ਮੈਂ ਵੀ ਆਈ ਆਂਦੀ, ਮੈਂ ਆਂਦੀ ਗਰੀਬੀ ਕਾਹਦੀ ਹੈ?
ਹਾਂ,
ਜੇ ਤੁਹਾਨੂੰ ਸਾਰੇ ਅੰਗ ਪੈਰ ਦਿੱਤੇ ਤਾਂ ਫਿਰ ਕੋਈ ਗਰੀਬੀ ਨਹੀਂ ਦਿੱਤੀ ਮਾਲਕ ਨੇ।
ਸਾਡੇ ਨਾ ਸਕੂਲ ਦੇ ਵਿੱਚ ਹਾਂ ਇਸ ਤਰ੍ਹਾਂ ਦੀਆਂ ਗੱਲਾਂ ਮੈਂ ਬੱਚਿਆਂ ਨੂੰ ਬਹੁਤ ਕਰਦੀ ਹਾਂ ਵੀ ਤੁਸੀਂ ਇਹ ਕਦੇ ਨਾ ਸੋਚਿਆ ਕਰੋ ਵੀ ਅਸੀਂ ਗਰੀਬ ਹਾਂ।
ਹਾਂ
ਤੁਸੀਂ ਗਰੀਬ ਨਹੀਂ ਹੈਗੇ, ਤੁਸੀਂ ਤੰਦਰੁਸਤ ਹੋ, ਠੀਕ ਠਾਕ ਹੋ, ਹੱਥ ਪੈਰ ਰੱਬ ਨੇ ਦੇ ਕੇ ਭੇਜਿਆ, ਆਪਦਾ ਕਰਨ ਜੋਗੇ ਹੈਗੇ ਹੋ, ਕੋਈ ਵੀ ਕੰਮ ਕਰ ਲਓ, ਦੁਨੀਆ 'ਚ ਬੜੇ ਕੰਮ ਨੇ, ਤੁਸੀਂ ਕੰਮ ਕਰੋ ਆਪਦਾ, ਕਮਾਓ ਤੇ ਖਾਓ, ਗਰੀਬੀ ਕੱਟੋ।
ਹਾਂ ਹਾਂ, ਹੋਰ। ਹਾਂ, ਹੂੰ ਹੂੰ। ਗਰੀਬੀ ਉਹ ਡੇਗਾ ਪੈ ਗਿਆ ਘਰੇ, ਗਰੀਬੀ ਆ ਭਾਈ, ਨਾ ਤਾਂ ਕੰਮ ਤੇ ਜਾਇਆ ਜਾਂਦਾ ਤੇ ਨਾ ਇਲਾਜ ਕਰਾਇਆ ਜਾਂਦਾ, ਉਹ ਗਰੀਬੀ ਆ।
ਹਾਂ
ਜੇ ਤੁਹਾਡੇ ਘਰੇ ਬਿਮਾਰੀ ਵੀ ਹੈ ਨਹੀਂ ਤੇ ਅੰਗ ਪੈਰ ਤੁਹਾਨੂੰ ਸਾਰੇ ਮਾਲਕ ਨੇ ਦਿੱਤੇ ਆ, ਫਿਰ ਕੋਈ ਗਰੀਬੀ ਨਹੀਂ, ਫਿਰ ਤਾਂ ਮਾਲਕ ਦੇ ਸਿਰ ਅਹਿਸਾਨ ਹੀ ਕਰਦੇ ਆ ਗਰੀਬੀ ਗਰੀਬੀ ਕਹਿ ਕੇ।
ਫੇਰ ਗਲਤ ਹੈ। ਹਾਂ ਫੇਰ ਗਲਤ ਹੈ। ਕੰਮ ਬੜੇ ਨੇ ਜੇ ਕਰਨੇ ਹੋਣ ਤਾਂ।
ਹਾਂ ਹਾਂ, ਇਹ ਬਹੁਤ ਗਲਤ ਹੈ।
ਜੇ ਹੁਣ ਆਏ ਤੁਸੀਂ ਸ਼ਰਮ ਹੀ ਮੰਨੀ ਜਾਂਦੇ ਹੋ, ਆਹ ਕੰਮ ਤਾਂ ਮੈਂ ਕਰਨਾ ਨਹੀਂ, ਆਹ ਕੰਮ ਤਾਂ ਮੈਂ ਕਰਨਾ ਨਹੀਂ, ਹਨਾ, ਫੇਰ ਤੁਸੀਂ ਆਪਦੀ ਲਿਆਂਦੀ ਹੋਈ ਗਰੀਬੀ ਹੁੰਦੀ ਹੈ ਫਿਰ।
ਹਾਂ ਹਾਂ, ਤੇ ਕੰਮ ਕੋਈ ਵੱਡਾ ਛੋਟਾ ਨਹੀਂ, ਕੰਮ ਜੋ ਮਰਜ਼ੀ ਕਰ ਲਓ।
ਹਾਂ, ਜੇ ਹੁਣ ਅਗਲਾ ਕਹੇ ਵੀ ਤੇਰੇ ਕੋਲ ਨੌਕਰੀ ਹੈਗੀ ਹੈ, ਨੌਕਰੀ ਕਰਨ ਵਾਸਤੇ ਪਹਿਲਾਂ ਕਿੰਨਾ ਮੱਥਾ ਮਾਰਨਾ ਪੈਂਦਾ ਹੈ, ਪੜ੍ਹਨਾ ਪੈਂਦਾ ਹੈ, ਹਨਾ।
ਹਾਂ ਹਾਂ, ਕਿੰਨਾ,
ਤਪ ਕਰਨਾ, ਤਪ ਹੀ ਕੀਤਾ ਸੀ ਇੱਕ।
ਹਾਂ ਸੱਚੀ।
3-3 ਵਜੇ ਬੀਬੀ ਨੇ ਸਾਨੂੰ ਉਠਾਉਣਾ ਉੱਠ ਕੇ, 3 ਵਜੇ ਉੱਠ ਕੇ ਬੀਬੀ ਨੇ ਸਾਨੂੰ।
ਹਾਂ, ਫਿਰ ਇਹਨਾਂ ਨੂੰ ਬਦਾਮ ਭਿਉਂ ਕੇ ਰੱਖਦੀ, ਉਹ ਦਿੰਦੀ ਇਹਨਾਂ ਨੂੰ, ਫਿਰ ਮੱਖਣੀ ਨਾਲ ਦੇ ਕੇ ਆਉਂਦੀ ਵੀ ਪੜ੍ਹਦੇ ਆ।
ਹਾਂ, ਜਿਵੇਂ ਹੁਣ ਤੁਸੀਂ ਸੀ, ਆਪਾਂ ਸੀਗੇ, ਜਦੋਂ ਇਸ ਘਰ ਚ ਆਈ ਸੀਗੀ, ਹੁਣ ਦਾ ਤੇ ਉਦੋਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂ ਹਾਂ, ਬਾਹਲਾ
ਤੇ ਨਹੀਂ ਤਾਂ ਬੀਬੀ ਤਾਂ ਹੱਥ ਤੇ ਹੱਥ ਧਰ ਕੇ ਬੈਠੀ ਰਹਿੰਦੀ।
ਨਾ ਨਾ, ਹਾਂ, ਮੈਨੂੰ ਲੱਗਿਆ ਹੀ ਨਹੀਂ।
ਹਾਂ, ਤੇ ਵੀ ਆਪ ਵਧੀਆ ਘਰੋਂ ਆਈ ਹਾਂ, ਪਰ ਬੀਬੀ ਨੇ ਫਿਰ ਦਿਨ ਰਾਤ ਇੱਕ ਕਰਤਾ, ਮਿਹਨਤ ਬਹੁਤ ਕੀਤੀ ਪਾਪਾ ਜੀ ਨੇ ਤੇ ਬੀਬੀ ਨੇ, ਤੇ ਹੁਣ ਉਹ ਕਿਤੇ ਅਸਮਾਨ ਛੂਹਣ ਲੱਗ ਗਏ ਆ।
ਹਾਂ ਹਾਂ, ਸੱਚ, ਹਾਂ,
ਰੱਬ ਠੀਕ ਠਾਕ ਰੱਖੇ ਉਹਨਾਂ ਨੂੰ, ਸਾਰੀ ਤੰਦਰੁਸਤੀ ਦੇਵੇ। ਵੀ ਹੁਣ ਵੀ ਆ ਦੇਖੋ ਇੰਨੀ ਮਿਹਨਤ ਕਰਦੇ ਆ, ਕਈ ਭੈਣਾਂ ਕਹਿ ਦਿੰਦੀਆਂ ਨੇ ਹਨਾ ਵੀ ਤੇਰੇ ਕੋਲੇ ਭੈਣੇ ਪੈਸਾ ਹੈਗਾ, ਤੈਨੂੰ ਗੱਲਾਂ ਆਉਂਦੀਆਂ ਨੇ ਹਨਾ। ਤੇ ਪਰ ਹੁਣ ਤੁਸੀਂ ਮੇਰੇ ਬ੍ਰਦਰ ਲਾ ਲਓ, ਨੌਕਰੀਆਂ ਕਰਦੇ ਨੇ ਉਹ, ਉਹਨਾਂ ਨੂੰ ਬਿਲਕੁਲ ਲੋੜ ਨਹੀਂ ਹੈਗੀ ਕਿ ਨਾਲ ਉਹ ਏਡੀ ਏਡੀ ਖੇਤੀ ਕਰਨ। ਉਹ 60-60 70-70 ਕਿੱਲਿਆਂ ਦੀ ਉਹ ਖੇਤੀ ਕਰਦੇ ਨੇ। ਉਹ ਰਾਤ ਨੂੰ 2-2 ਵਜੇ ਘਰੇ ਆਉਂਦੇ ਨੇ ਤੇ ਸਵੇਰੇ ਡਿਊਟੀ ਤੇ ਫੇਰ ਜਾਣਾ ਹੁੰਦਾ।
ਦਿਨ ਰਾਤ ਭੱਜੇ ਫਿਰਦੇ ਆ।
ਤੇ ਤੁਸੀਂ ਕਹਿ ਨਹੀਂ ਸਕਦੇ ਉਹਨਾਂ ਨੂੰ ਵੀ ਉਹ ਨੌਕਰੀਆਂ ਕਰਦੇ ਨੇ। ਉਹ ਖੇਤਾਂ ਦੇ ਵਿੱਚ ਜਦੋਂ ਫਿਰਦੇ ਹੁੰਦੇ ਨਾ, ਉਹਨਾਂ ਦੇ ਹੱਥ ਰਹਿ ਜਾਂਦੇ ਨੇ।
ਹਾਂ, ਕੋਈ ਉਹਨਾਂ ਨੇ ਕੱਪੜਾ ਨਹੀਂ ਚੱਜ ਦਾ ਪਾਉਣਾ।
ਉਹਨਾਂ ਨੂੰ ਕੱਪੜਿਆਂ ਦਾ ਨਹੀਂ ਆਪਦਿਆਂ ਦਾ ਕੋਈ ਐ ਨਹੀਂ ਆ ਵੀ ਅਸੀਂ ਪ੍ਰੈਸ ਤੋਂ ਬਿਨਾਂ ਨਹੀਂ ਪਾਉਣਾ।
ਹਾਂ,
ਬਸ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਨ ਦਾ ਹੈ ਨਾ। ਮਿਹਨਤ ਕਰੇ ਬੰਦਾ ਪੱਥਰਾਂ ਨੂੰ ਵੜ ਸਕਦਾ।
ਤੇਰੇ ਪਾਪਾ ਜੀ ਸੱਚੀ ਪਾੜ ਸਕਦਾ।
ਬਸ ਬੰਦੇ ਨੂੰ ਇੰਨੀ ਤਾਕਤ ਦਿੱਤੀ ਹੈ ਨਾ ਰੱਬ ਨੇ, ਸਭ ਤੋਂ ਤਾਕਤਵਰ ਇਨਸਾਨ ਹੈ ਦੁਨੀਆ ਦੇ ਵਿੱਚ।
ਹਾਂ ਹਾਂ, ਬਹੁਤ ਤਾਕਤ ਬਖਸ਼ੀ ਆ। ਹਾਂ,
ਇੰਨੀ ਤਾਕਤ ਦਿੱਤੀ ਹੈ ਤੇ ਦਿਮਾਗ ਕੰਪਿਊਟਰ ਤੋਂ ਜ਼ਿਆਦਾ ਹੈ ਬੰਦੇ ਦਾ।
ਜ਼ਿਆਦੇ ਹੈ
ਪਰ ਬੰਦੇ ਨੇ ਹੁਣ ਕੰਪਿਊਟਰ ਨੂੰ ਆਪਣਾ ਮਾਸਟਰ ਬਣਾ ਲਿਆ, ਜਦੋਂ ਕਿ ਬੰਦਾ ਉਹਦਾ ਮਾਸਟਰ ਸੀ।
ਸੱਚੀ। ਹਾਂ ਹਾਂ
ਬੰਦੇ ਨੇ ਉਹਨੂੰ ਚਲਾਉਣਾ ਹੈ। ਜੇ ਕੰਪਿਊਟਰ ਪਿਆ ਹੈ, ਜੇ ਤੁਸੀਂ ਉਹਨੂੰ ਆਪਰੇਟ ਨਹੀਂ ਕਰਦੇ, ਕੰਪਿਊਟਰ ਕੁਛ ਨਹੀਂ ਕਰਦਾ। ਜੋ ਤੁਸੀਂ ਉਹਦੇ ਵਿੱਚ ਫੀਡ ਕਰਦੇ ਹੋ, ਉਹੀ ਕੰਪਿਊਟਰ ਤੁਹਾਨੂੰ ਦੱਸਦਾ, ਫੇਰ ਹੀ ਤੁਹਾਨੂੰ ਦੱਸਦਾ।
ਹਾਂ, ਉਹ ਫੇਰ ਹੀ ਦੱਸੂ। ਹਾਂ ਹਾਂ,
ਬੰਦਾ ਸਭ ਤੋਂ ਵੱਡਾ ਕੰਪਿਊਟਰ ਹੈ ਤੇ ਬੰਦਾ ਸਭ ਤੋਂ ਤਾਕਤਵਰ ਹੈ।
ਤਾਕਤਵਰ
ਬੰਦਾ ਕੁਛ ਵੀ ਕਰ ਸਕਦਾ, ਪਰ ਜੇ ਉਹ ਕਰਨਾ ਚਾਹੇ। ਜੇ ਉਹਨੇ ਕਰਨਾ ਨਹੀਂ ਹੈਗਾ, ਫੇਰ ਉਹ ਕਦੇ ਵੀ ਆਪਦੇ ਘਰ ਦੀ ਗਰੀਬੀ ਨਹੀਂ ਕੱਢ ਸਕਦਾ।
ਨਹੀਂ ਕਰ ਸਕਦਾ।
ਨਹੀਂ ਕੱਢ ਸਕਦਾ। ਸੋ ਆਪਣੇ ਤਾਂ ਜਿਹੜੇ ਗੁਰੂ ਆ, ਉਹ ਵੀ ਸਾਨੂੰ ਇਹ ਕਹਿ ਕੇ ਗਏ ਨੇ ਕਿ ਮਿਹਨਤ ਆ ਜਿਹੜੀ ਉਹ ਦੱਬ ਕੇ ਕਰੋ। ਠੀਕ ਹੈ ਜੀ। ਸੋ ਦੱਬ ਕੇ ਵਾਹ ਤੇ ਰੱਜ ਕੇ ਖਾ, ਵੰਡ ਕੇ ਖਾ।
ਤੇ ਵੰਡ ਕੇ ਖਾ।
ਚਲੋ ਠੀਕ ਹੈ ਜੀ, ਬੰਦ ਕਰਦੇ ਹਾਂ ਆਪਣੀ ਗੱਲਬਾਤ ਇੱਥੇ ਹੀ। ਕਿਹੋ ਜਿਹੀ ਲੱਗੀ ਸਾਡੀ ਗੱਲਬਾਤ ਤੁਹਾਨੂੰ ਤੇ ਜਰੂਰ ਦੱਸਿਓ ਕਮੈਂਟ ਕਰਕੇ। ਵੈਸੇ ਤੁਸੀਂ ਬਹੁਤ ਸਾਡੇ ਨਾਲ ਕਮੈਂਟ ਕਰਕੇ ਆਪਣੇ ਮਨ ਦੀਆਂ ਭਾਵਨਾਵਾਂ ਸਾਰੀਆਂ ਦੱਸ ਦਿੰਦੇ ਹੁੰਦੇ ਹੋ। Thank you so much. ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।